ਜਿਨ੍ਹਾਂ ਨੂੰ ਕੱਚਾ ਲਸਣ ਨਹੀਂ ਖਾਣਾ ਪਸੰਦ, ਉਹਨਾਂ ਲਈ ਬਹੁਤ ਘੱਟ ਤੇਲ ਵਿੱਚ ਬਣਾਇਆ ਗਿਆ ਅਚਾਰ ਲਸਣ ਦਾ। ਮੈਂ 1 ਚਮਚ ਤੇਲ ਦਾ ਯੂਜ਼ ਕੀਤਾ ਹੈ ਤੇ 1 ਕੱਪ ਲਸਣ। ਤੁਸੀਂ ਜ਼ਿਆਦਾ ਬਣਾਉਣਾ ਚਾਹੁੰਦੇ ਹੋ ਤਾਂ ਇਸ ਦੀ ਕੁਆਂਟੀਟੀ ਜ਼ਿਆਦਾ ਵੀ ਕਰ ਸਕਦੇ ਹੋ ਤੇ ਤੇਲ ਦੀ ਕੁਆਂਟੀਟੀ ਘੱਟ ਹੀ ਰੱਖਿਓ, ਕਿਉਂਕਿ ਜੇ ਤੁਹਾਡੇ ਕੋਲ 2 ਕੱਪ ਲਸਣ ਹੈ ਤਾਂ ਤੁਸੀਂ 1.5 ਚਮਚ ਤੇਲ ਦਾ ਪਾਉਣਾ ਹੈ। ਤੇ ਤੁਸੀਂ ਇਹਨੂੰ ਇੱਦਾਂ ਖੁੱਲ੍ਹਾ ਨਹੀਂ ਭੁੰਨਣਾ, ਇਹਨੂੰ ਤੁਸੀਂ ਢੱਕ ਕੇ ਭੁੰਨਣਾ। ਇੱਕ ਤਾਂ ਉਹ ਸਾਡੇ ਜਿਹੜਾ ਲਸਣ ਹੈ ਉਹ ਜਲਦੀ ਸੌਫਟ ਹੋ ਜਾਏਗਾ ਤੇ ਦੂਜਾ ਇਹ ਹੌਲੀ ਹੌਲੀ ਭੁੰਨਿਆ ਵੀ ਜਾਏਗਾ। ਇਹਨੂੰ ਬਹੁਤ ਦੇਰ ਤੱਕ ਨਹੀਂ ਢੱਕਣਾ, 1 ਮਿੰਟ ਲਈ ਤੁਸੀਂ ਢੱਕਣਾ ਹੈ ਤੇ ਫਿਰ ਇਹਨੂੰ ਚਲਾਉਣਾ ਹੈ, ਫਿਰ 1 ਮਿੰਟ ਲਈ ਢੱਕਣਾ ਹੈ, ਫਿਰ ਇਹਨੂੰ ਚਲਾਉਣਾ ਹੈ। ਇਹੀ ਪ੍ਰੋਸੈਸ ਤੁਸੀਂ ਤਿੰਨ ਤੋਂ ਚਾਰ ਵਾਰ ਕਰਨਾ ਹੈ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਮਸਾਲੇ ਪਾਵਾਂਗੇ। ਮਸਾਲੇ ਤੁਸੀਂ ਆਪਣੀ ਪਸੰਦ ਦੇ ਵੀ ਪਾ ਸਕਦੇ ਹੋ, ਜਿਹੜੇ ਤੁਹਾਨੂੰ ਪਸੰਦ ਹੈ। ਮੈਂ ਬਹੁਤ ਥੋੜ੍ਹੇ ਮਸਾਲਿਆਂ ਵਿੱਚ ਇਹਨੂੰ ਬਣਾ ਰਹੀ ਹਾਂ। ਰਾਈ, ਸਰ੍ਹੋਂ ਜਿਹੜੀ ਪੀਲੀ ਵਾਲੀ ਹੁੰਦੀ ਹੈ, ਹਲਦੀ ਤੇ ਨਮਕ। ਨਮਕ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾ ਸਕਦੇ ਹੋ। ਤੇ ਲਾਲ ਮਿਰਚ ਦਾ ਯੂਜ਼ ਮੈਂ ਨਹੀਂ ਕੀਤਾ, ਇਹਦੀ ਜਗ੍ਹਾ ਮੈਂ ਹਰੀ ਮਿਰਚ ਦਾ ਯੂਜ਼ ਕੀਤਾ। ਤੁਸੀਂ ਮਿਰਚਾਂ ਜ਼ਿਆਦਾ ਵੀ ਲੈ ਸਕਦੇ ਹੋ। ਬਸ ਇਹਨੂੰ ਇੱਕ ਵਾਰ ਹਿਲਾ ਕੇ, ਮਿਕਸ ਕਰਕੇ ਫਿਰ ਤੁਸੀਂ ਇਹਨੂੰ ਢੱਕ ਦਿਓ। ਉਸ ਤੋਂ ਬਾਅਦ ਨਮਕ ਔਰ ਲਸਣ ਨੇ ਆਪਣਾ ਜੂਸ ਛੱਡ ਦੇਣਾ ਤੇ ਇਹ ਸੌਫਟ ਵੀ ਹੋ ਜਾਣਗੇ। ਇਸ ਤਰ੍ਹਾਂ ਸਾਡਾ ਬਹੁਤ ਸਿੰਪਲ ਅਚਾਰ ਹੈ, ਲੇਕਿਨ ਇਹਦੇ ਬਹੁਤ ਫਾਇਦੇ ਨੇ। ਤੁਹਾਨੂੰ ਵੀ ਪਤਾ ਲਸਣ ਇੱਕ ਐਂਟੀਬਾਇਓਟਿਕ ਹੈ, ਨੈਚੁਰਲ। ਇਹ ਸਾਨੂੰ ਰੱਬ ਨੇ ਕੁਦਰਤੀ ਐਂਟੀਬਾਇਓਟਿਕ ਦਿੱਤਾ ਹੈ ਲਸਣ ਤੇ ਅਦਰਕ। ਔਰ ਇਹ ਆਪਣੀ ਡਾਈਟ ਵਿੱਚ ਤੁਸੀਂ ਜ਼ਰੂਰ ਸ਼ਾਮਿਲ ਕਰੋ। ਦੁਪਹਿਰ ਦੇ ਟਾਈਮ ਆਪਣੀ ਲੰਚ ਦੇ ਨਾਲ ਇਹਨੂੰ ਜ਼ਰੂਰ ਲਓ। ਜੇਕਰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਇਹ ਇੱਕ ਇੰਸਟੈਂਟ ਅਚਾਰ ਦੀ ਰੈਸਪੀ ਹੈ। ਤੁਸੀਂ 10 ਤੋਂ 15 ਦਿਨ ਆਰਾਮ ਨਾਲ ਫਰਿੱਜ 'ਚ ਸਟੋਰ ਕਰਕੇ ਇਹਨੂੰ ਯੂਜ਼ ਕਰ ਸਕਦੇ ਹੋ, ਖਾ ਸਕਦੇ ਹੋ।